ਦੇ ਵਿੱਚ ਜਿਹੜੀਆਂ 10th board, ICSE board ਦੇ ਐਗਜ਼ਾਮੀਨੇਸ਼ਨਸ ਹੋਈਆਂ ਸਨ, ਉਹਦੇ ਵਿੱਚ ਮੈਂ ਫਸਟ ਆਈ ਹਾਂ।
ਆਏ ਤੁਹਾਡੇ?
ਮੇਰੇ 98.6% ਆਏ। ਜਿਹੜੇ ਅਗਰ ਗੱਲ ਕਰੀਏ 100 ਆਊਟ ਆਫ 100 ਦੀ, ਤੇ ਮੇਰੇ ਚਾਰ ਸਬਜੈਕਟਸ ਦੇ ਵਿੱਚੋਂ 100 ਆਊਟ ਆਫ 100 ਆਏ ਨੇ ਉਹਨਾਂ।
ਮੇਰੀ ਬੇਟੀ ਮੰਨਤ ਕਾਹਲੋਂ ਫਸਟ ਆਈ ਜੇ, ਡਿਸਟ੍ਰਿਕਟ ਲੈਵਲ ਤੋਂ ਫਸਟ ਆਈ ਜੇ ਭਾਜੀ, ਤੇ ਬੜੀ ਖੁਸ਼ੀ ਹੋਈ ਮੈਂ ਜਦੋਂ ਸੁਣਿਆ।
ਮੇਰਾ ਨਾਮ ਮੰਨਤ ਕਾਹਲੋਂ ਆ। ਮੈਂ ਜਿਹੜੀਆਂ 2024 ਸੈਸ਼ਨ ਦੇ ਵਿੱਚ ਜਿਹੜੀਆਂ 10th board, ICSE board ਦੇ ਐਗਜ਼ਾਮੀਨੇਸ਼ਨਸ ਹੋਈਆਂ ਸਨ, ਉਹਦੇ ਵਿੱਚ ਮੈਂ ਫਸਟ ਆਈ ਹਾਂ।
ਬੇਟਾ, ਕਿੰਨੇ ਨੰਬਰ ਆਏ ਤੁਹਾਡੇ?
ਮੇਰੇ 98.6% ਆਏ।
ਬੇਟਾ, ਕਿੰਨਾ ਕੁ ਫਿਰ ਚਾਅ ਲੱਗਾ ਜਦੋਂ ਪਤਾ ਲੱਗਾ ਵੀ ਟੋਪਰ ਆਏ ਤੁਸੀਂ?
ਜਦੋਂ ਮੈਨੂੰ ਰਿਜ਼ਲਟ ਦਾ ਪਤਾ ਲੱਗਾ ਅਤੇ ਜਦੋਂ ਮੇਰੀ ਮਦਰ ਨੇ ਦੱਸਿਆ ਮੈਨੂੰ ਕਿ ਮੇਰੇ 98.6% ਆਏ ਨੇ, ਤਾਂ ਪਹਿਲਾਂ ਤਾਂ ਮੈਨੂੰ ਵਿਸ਼ਵਾਸ ਹੀ ਨਹੀਂ ਹੋਇਆ ਅਤੇ ਬਾਅਦ 'ਚੋਂ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਕੋਈ ਉਹਦਾ ਅੰਤ ਹੀ ਨਹੀਂ ਹੈਗਾ।
ਬੇਟਾ, ਫਿਰ ਪੜ੍ਹਾਈ 'ਚ ਕਿੱਦਾਂ ਦਾ ਸਹਿਯੋਗ ਹੈ ਘਰਦਿਆਂ ਦਾ ਫਿਰ?
ਪੇਰੈਂਟਸ ਦੀ ਗੱਲ ਕਰੀਏ ਤਾਂ ਮੇਰੇ ਪੇਰੈਂਟਸ ਤੋਂ ਲੈ ਕੇ ਗ੍ਰੈਂਡ ਪੇਰੈਂਟਸ ਤੱਕ ਸਾਰੇ ਜਾਣੇ ਬਹੁਤ ਜ਼ਿਆਦਾ ਸਪੋਰਟਿਵ ਨੇ ਅਤੇ ਜਿੱਥੇ ਮੈਨੂੰ ਉਹਨਾਂ ਦੀ ਲੋੜ ਪੈਂਦੀ ਆ, ਉਹ ਮੇਰੇ ਲਈ ਉੱਥੇ ਸਟੈਂਡ ਹੁੰਦੇ ਆ।
ਬੇਟਾ, ਫਿਰ ਪਤਾ ਲੱਗਾ ਵੀ ਜਿਹੜੇ ਇਹ ਚਾਰ ਸਬਜੈਕਟ ਤੋਂ ਜਿਹੜੇ 100% ਨੰਬਰ ਆਏ, ਉਹ ਕਿਹੜਾ ਕਿਹੜਾ ਸਬਜੈਕਟ ਹੈ ਤੇ ਕਿੰਨੇ ਨੰਬਰ ਫਿਰ ਉਹਦੇ?
ਜਿਹੜੇ ਅਗਰ ਗੱਲ ਕਰੀਏ 100 ਆਊਟ ਆਫ 100 ਦੀ, ਤੇ ਮੇਰੇ ਚਾਰ ਸਬਜੈਕਟਸ ਦੇ ਵਿੱਚੋਂ 100 ਆਊਟ ਆਫ 100 ਆਏ ਨੇ। ਉਹਨਾਂ ਵਿੱਚੋਂ ਪਹਿਲਾ ਹੈਗਾ ਕੈਮਿਸਟਰੀ ਅਤੇ SST ਦੇ ਦੋਵੇਂ ਸਬਜੈਕਟ, ਜੋਗਰਾਫੀ, ਹਿਸਟਰੀ ਅਤੇ ਫਿਜ਼ੀਕਲ ਐਜੂਕੇਸ਼ਨ। ਨਹੀਂ, ਮਿਹਨਤ ਤਾਂ ਮੈਂ ਸਾਰਿਆਂ ਦੇ ਵਿੱਚ ਬਰਾਬਰ ਹੀ ਕੀਤੀ ਸੀ, ਪਰ ਜਿਨ੍ਹਾਂ ਦੇ ਵਿੱਚ ਆ ਗਏ, ਕਿਸਮਤ ਚੱਲ ਪਈ। ਅਤੇ
ਅੱਗੋਂ ਕੀ ਬਣਨਾ ਬੇਟਾ?
ਅੱਗੇ ਮੇਰਾ ਲਾਈਫ ਦੇ ਵਿੱਚ ਏਮ ਆ ਕਿ ਮੈਂ ਡਾਕਟਰ ਬਣਾ, ਅਤੇ ਇਹਦੀ ਇੰਸਪੀਰੇਸ਼ਨ ਮੈਨੂੰ ਮੇਰੇ ਭੂਆ ਜੀ ਤੋਂ ਮਿਲਦੀ ਆ, ਜਿਹੜੇ ਕਿ ਪੇਸ਼ੇ ਤੋਂ ਇੱਕ ਡਾਕਟਰ ਨੇ, ਅਤੇ ਮੈਂ ਵੀ ਡਾਕਟਰ ਬਣਨਾ ਚਾਹੁੰਦੀ ਹਾਂ।
ਫਿਰ ਬੇਟੀ ਜਿਹੜੀ ਫੁੱਟਬਾਲ ਬਹੁਤ ਖੇਡਦੀ ਹੈ, ਉਧਰ ਨੂੰ ਧਿਆਨ ਕਿੰਨਾ ਕੁ ਇਹਦਾ?
ਅਗਰ ਸਪੋਰਟਸ ਦੀ ਗੱਲ ਕਰੀਏ, ਸਪੋਰਟਸ ਮੈਂ ਖੇਡਦੀ ਕਿ ਮੇਰਾ ਮਾਇੰਡ ਜਿਹੜਾ ਰਿਲੀਫ ਰਹੇ। ਜਿਸ ਤਰ੍ਹਾਂ ਕਹਿੰਦੇ ਕਿ ਪੜ੍ਹਾਈ ਦੇ ਨਾਲ ਖੇਡਣਾ ਵੀ ਜ਼ਰੂਰੀ ਹੁੰਦਾ ਵਾ, ਇਸ ਕਰਕੇ ਮੇਰੇ ਪੇਰੈਂਟਸ ਦੇ ਕਰਕੇ, ਪੇਰੈਂਟਸ ਦੇ ਕਹਿਣ 'ਤੇ ਮੈਂ ਜਿਹੜੀ ਆ ਸਪੋਰਟਸ, ਜਿਹੜੀ ਫੁੱਟਬਾਲ ਅਡੋਪਟ ਕੀਤੀ ਹੈ ਖੇਡਣਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵੰਤ ਸਿੰਘ।
ਕੀ ਲੱਗਦੀ ਤੁਹਾਡੀ ਕੁੜੀ ਹੈ?
ਇਹ ਮੇਰੀ ਪੋਤਰੀ ਹੈ।
ਕੀ ਕੀਤਾ ਅੱਜ ਉਹਨੇ, ਕਾਹਦੇ 'ਚ ਫਸਟ ਆਈ ਦੱਸ?
ਇਹ ਮੇਰੀ ਪੋਤਰੀ ਨੇ 10ਵੀਂ ਦਾ ਐਗਜ਼ਾਮ ਦਿੱਤਾ ਸੀ, ਉਹਦੇ ਵਿੱਚੋਂ ਇਹ ਫਸਟ ਆਈ ਹੈ ਸਕੂਲ ਦੇ ਵਿੱਚੋਂ, ਬਲਕਿ ਡਿਸਟ੍ਰਿਕਟ ਲੈਵਲ 'ਤੇ ਇਹ ਟੋਪ ਕੀਤਾ ਇਹਨੇ।
ਕਿੰਨੀ ਕੁ ਖੁਸ਼ੀ ਹੁੰਦੀ ਫਿਰ ਜਦੋਂ ਪੋਤਰੀ ਫਸਟ ਆਉਂਦੀ ਹੈ?
ਮੈਨੂੰ ਇਹ ਸੁਣ ਕੇ, ਜਦੋਂ ਮੈਨੂੰ ਪਤਾ ਲੱਗਾ ਰਿਜ਼ਲਟ ਦਾ ਕਿ ਮੇਰੀ ਪੋਤਰੀ ਟੋਪ ਕੀਤਾ, ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਇੱਕ ਦਾਦੇ ਦਾ ਤਾਂ ਪੋਤੀ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਲੱਗ ਹੀ ਹੁੰਦਾ।
ਬਿਲਕੁਲ ਜੀ, ਕਹਿੰਦੇ ਆ ਜੀ ਦਾਦੇ ਪੋਤੀ ਦਾ ਪਿਆਰ ਤੇ ਹੁੰਦਾ ਇੱਕ ਦੂਸਰਾ। ਕਹਿੰਦੇ ਆ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਇਹ ਮੂਲ ਨਾਲੋਂ ਵਿਆਜ ਪਿਆਰਾ, ਜ਼ਿਆਦਾ ਹੀ ਪਿਆਰਾ ਹੁੰਦਾ, ਤੇ ਉਹਦੇ ਕਰਕੇ ਖੁਸ਼ੀ ਤੇ ਵੀ ਹੋਣੀ।
ਅੱਖਾਂ 'ਚ ਅੱਥਰੂ ਆ ਗਏ ਹੋਣੇ ਜਦੋਂ ਪਤਾ ਲੱਗਾ ਬੇਟੀ ਨੂੰ।
ਮੈਂ ਕਹਿੰਦਾ ਬਿਲਕੁਲ ਜੀ, ਅੱਥਰੂ ਆ ਗਏ ਕਿ ਇਹੋ ਜਿਹੀ ਖੁਸ਼ੀ ਤੇ ਫਿਰ ਕਦੀ ਕਦੀ ਮਿਲਦੀ ਹੈ ਨਾ ਗਾਂਹ ਬੱਚੇ ਜੇ ਕਰਨ ਤੇ।
ਕਿੱਦਾਂ ਦਾ ਬੇਟੀ ਦਾ ਸੁਭਾਅ ਹੈ ਇਹਦਾ ਪੜ੍ਹਾਈ ਦੇ ਵਿੱਚ?
ਮੇਰੀ ਪੋਤਰੀ ਦਾ ਸੁਭਾਅ ਬਹੁਤ ਵਧੀਆ, ਲੇਕਿਨ ਇਹ ਜ਼ਿਆਦਾ ਧਿਆਨ ਇਹਦਾ ਪੜ੍ਹਾਈ 'ਚ ਹੀ ਰਹਿੰਦਾ, ਆਸੇ ਪਾਸੇ ਨਹੀਂ। ਜਿੰਨਾ ਚਿਰ ਇਹਦਾ ਪੜ੍ਹਾਈ ਦਾ ਪੂਰਾ ਕੰਮ ਖਤਮ ਨਹੀਂ ਹੁੰਦਾ, ਚਾਹੇ ਰਾਤ ਦੇ 12 ਵੱਜ ਜਾਣ, ਇਹਨੇ ਆਪਣਾ ਪੂਰਾ ਕਰਕੇ ਫੇਰ ਹੀ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਦੀਪ ਜੀ ਭਾਜੀ।
ਕੌਣ ਫਸਟ ਆਇਆ ਤੁਹਾਡੇ ਘਰ ਦੇ ਵਿੱਚੋਂ ਅੱਜ ਤੁਸੀਂ ਦੱਸ ਦਿਓ।
ਮੇਰੀ ਬੇਟੀ ਮੰਨਤ ਕਾਲੋਂ ਫਸਟ ਆਈ ਜੇ, ਡਿਸਟ੍ਰਿਕਟ ਲੈਵਲ ਤੋਂ ਫਸਟ ਆਈ ਜੇ ਭਾਜੀ, ਤੇ ਬੜੀ ਖੁਸ਼ੀ ਹੋਈ ਮੈਨੂੰ ਜਦੋਂ ਸੁਣਿਆ। ਤੇ ਜਦੋਂ ਮੈਂ ਇਹ ਵੇਖਿਆ ਕਿ ਸੁਣਿਆ ਕਿ ਮੇਰੀ ਬੇਟੀ ਸਕੂਲ 'ਚ ਟੌਪ ਕੀਤਾ ਵਾ, ਉਦੋਂ ਤਾਂ ਬਹੁਤ ਖੁਸ਼ੀ ਹੋਈ, ਤੇ ਜਦੋਂ ਪਤਾ ਲੱਗਾ ਕਿ ਡਿਸਟ੍ਰਿਕਟ ਲੈਵਲ ਤੋਂ ਫਸਟ ਆਈ, ਫਿਰ ਤੇ ਮੇਰੀ ਖੁਸ਼ੀ ਸਾਂਭੀ ਨਹੀਂ ਜਾਣੀ ਤੇ ਮੇਰੀ ਅੱਖਾਂ 'ਚੋਂ ਆਪੇ ਅੱਥਰੂ ਵਗੀ ਜਾਣ ਡੇ।
ਕਿੰਨੇ ਨੰਬਰ ਆਏ ਬੇਟੀ ਦੇ?
ਮੇਰੀ ਬੇਟੀ ਦੇ 98.6 ਆਏ ਜੇ। ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਧੀ ਇੱਕ ਅੱਗੇ ਲੰਘ ਜੇ, ਕਿਉਂਕਿ ਧੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਅੱਗੇ ਨਿਕਲਦੀਆਂ ਸਾਰਿਆਂ ਨੂੰ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਜਦੋਂ ਬੱਚਾ ਮਿਹਨਤ ਕਰਦਾ ਤਾਂ ਉਹਨੂੰ ਉਹਦਾ ਫਲ ਮਿਲਦਾ ਨਾ, ਤੇ ਖੁਸ਼ੀ ਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ ਭਾਜੀ ਫਿਰ।
ਬੇਟਾ ਫਿਰ ਕਿੰਨੀ ਕੁ ਮਿਹਨਤ ਕਰਦੀ ਸੀ ਉਹ ਲੜਕੀ?
ਹਾਂ, ਬੇਟਾ ਵੀ ਬੜੀ ਮਿਹਨਤ ਕਰਦਾ, ਉਹ ਸਿਕਸਥ 'ਚ ਹੋ ਗਿਆ ਜੇ, 99 ਪੁਆਇੰਟ ਉਹਦੇ ਵੀ ਇੰਨੇ 99% ਆਏ ਸੀ ਉਹਦੇ ਵੀ ਫਿਫਥ 'ਚੋਂ।
ਜਿਹੜੀ ਬੇਟੀ ਹੈ, ਕਿੰਨੀ ਕੁ ਮਿਹਨਤ ਕਰਦੀ ਸੀ ਫਿਰ ਪੜ੍ਹਾਈ ਦੇ ਵਿੱਚ?
ਬੜੀ ਭਾਜੀ, ਇਹ ਤਾਂ ਬਹੁਤ ਮਿਹਨਤ ਕਰਦੀ, ਜਦੋਂ ਐਗਜ਼ਾਮ ਚੱਲਣ ਡਈ ਨਾ, 12-12 ਵਜੇ ਤੱਕ ਪੜ੍ਹਦੀ। ਵੈਸੇ ਵੀ ਐਗਜ਼ਾਮ 'ਚ ਤਾਂ ਪੜ੍ਹਦੀ ਸੀ, ਅੱਗੋਂ ਪਿੱਛੋਂ ਵੀ ਇਹਨੇ ਐ ਕਨਸੈਪਟ ਕਲੀਅਰ ਕਰਕੇ ਤੇ ਫਿਰ ਹੀ ਇਹਨੇ ਬਸ ਸੈਟਿਸਫਾਈਡ ਹੋਣਾ ਵਾ।
ਕਹਿੰਦੇ ਚਾਰ ਸਬਜੈਕਟ ਦੇ ਵਿੱਚੋਂ 100% ਹੀ ਨੰਬਰ ਲੈਂਦੇ ਬੇਟੀ ਨੇ।
ਹਾਂਜੀ, 100% ਹੀ ਆਏ ਜੀ ਉਹਦੇ ਵਿੱਚੋਂ ਉਹਨਾਂ ਦੇ।
ਪਰਿਵਾਰ 'ਚ ਫਿਰ ਕਿੰਨੀ ਕੁ ਖੁਸ਼ੀ ਹੈ?
ਬੜੀ ਖੁਸ਼ੀ ਹੈ ਭਾਜੀ, ਵਹੀਂ ਕੱਲ੍ਹ ਦੇ ਤੇ ਵਧਾਈਆਂ ਲੈ ਲੈ ਹੀ ਥੱਕ ਗਏ, ਬੜੇ ਫੋਨ ਆਉਂਦੇ ਆ, ਬਹੁਤ ਖੁਸ਼ੀ ਹਨ।
ਕੀ ਬਣਾਉਣਾ ਚਾਹੁੰਦੇ ਬੇਟੀ ਨੂੰ ਤੁਸੀਂ?
ਬੇਟੀ ਮੇਰੀ ਦਾ ਇੰਟਰਸਟ ਕਿ ਮੈਂ ਡਾਕਟਰ ਬਣਾ, ਤੇ ਉਹ ਡਾਕਟਰ ਹੀ ਬਣੂਗੀ ਹੁਣ।
ਮੰਮਾ ਦਾ ਕੀ ਇੰਟਰਸਟ ਹੈ?
ਮੇਰਾ ਵੀ ਉਹਦੇ ਨਾਲ ਹੀ ਹੈ ਭਾਜੀ, ਜੋ ਉਹਦੀ ਮਰਜ਼ੀ ਉਹੀ ਹੋਊਗਾ। ਹਾਂਜੀ।